ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੋਜ਼ ਆਪਦੇ ਨਿਤਨੇਮ 'ਚ ਜਪਜੀ ਸਾਹਿਬ ਦੀ ਬਾਣੀ ਦੇ ਅਖੀਰ 'ਚ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਇਹ ਮੈਨੂੰ ਲੱਗਦਾ ਕਿ ਦੋਹਰਾ ਸਿਰਫ ਪੜ੍ਹਨ ਦੇ ਲਈ ਨਹੀਂ ਹੈਗਾ, ਇਹਨੂੰ ਸਾਨੂੰ ਆਪਦੇ ਜੀਵਨ ਦੇ ਵਿੱਚ ਅਮਲੀ ਰੂਪ 'ਚ ਵੀ ਕਮਾਉਣਾ ਚਾਹੀਦਾ। ਸੋ ਇਸੇ ਸੋਚ ਨੂੰ ਲੈ ਕੇ ਅਸੀਂ ਦੋ ਹਜ਼ਾਰ ਅਠਾਰਾਂ 'ਚ ਤੁਰੇ ਸੀਗੇ। ਉਦੋਂ ਅਸੀਂ ਬੂਟੇ ਲਗਾਉਣ ਦਾ ਕੰਮ ਸ਼ੁਰੂ ਕੀਤਾ ਸੀਗਾ ਇਸ ਆਪਦੇ ਪੁਆਧ ਦੇ ਇਲਾਕੇ ਦੇ ਵਿੱਚ ਜਾਂ ਮੋਹਾਲੀ ਜ਼ਿਲ੍ਹੇ 'ਚ ਤੁਸੀਂ ਕਹਿ ਸਕਦੇ ਹੋ ਖਾਸ ਕਰ। ਸੋ ਸਾਡਾ ਉਦੋਂ ਦਾ ਜੋ ਮਕਸਦ ਇਹੀ ਸੀ ਕਿ ਰੁੱਖ ਹੀ ਇੱਕ ਇੱਦਾਂ ਦੀ ਚੀਜ਼ ਆ ਜਿਹਦੇ ਨਾਲ ਸਾਡੀ ਹਵਾ, ਧਰਤੀ ਅਤੇ ਸਾਡਾ ਵਾਤਾਵਰਨ, ਸਾਰਾ ਕੁਛ, ਪਾਣੀ ਸਾਡਾ ਸਾਂਭਿਆ ਜਾਂਦਾ। ਸੋ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਾਂ ਇਹ ਮੁਹਿੰਮ ਸ਼ੁਰੂ ਕੀਤੀ, ਉਦੋਂ ਬਹੁਤ ਥੋੜ੍ਹੇ ਰੂਪ 'ਚ ਲਾ ਲਓ ਵੀ ਮੈਂ ਆਪਦੇ ਪਿੰਡ ਪੱਧਰ ਤੋਂ ਹੀ ਸ਼ੁਰੂ ਕੀਤਾ ਸੀਗਾ ਇਹ ਸਾਰਾ ਕੰਮ, ਜਿਹਦੇ 'ਚ ਮੇਰੇ ਪਿੰਡ ਵਾਲੇ ਨੌਜਵਾਨਾਂ ਨੇ ਬਹੁਤ ਸਾਥ ਦਿੱਤਾ। ਅਤੇ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਅਸੀਂ ਦੋ ਹਜ਼ਾਰ ਬਾਈ ਤੱਕ ਇਹ ਕੰਮ ਕੀਤਾ, ਮੁਹਿੰਮ ਚਲਾਈ। ਇਹਦੇ ਵਿੱਚ ਲਗਭਗ ਅਸੀਂ ਦਸ ਹਜ਼ਾਰ ਦੇ ਕਰੀਬ ਬੂਟਾ ਲਗਾਇਆ ਸੀਗਾ। ਮੇਰੇ ਪਿੰਡ ਤੋਂ ਸ਼ੁਰੂ ਹੋ ਕੇ ਮੋਹਾਲੀ ਜ਼ਿਲ੍ਹੇ ਦੇ ਤਕਰੀਬਨ ਲਾ ਲਓ ਵੀ ਹਰੇਕ ਪਿੰਡ ਦੇ ਵਿੱਚ ਅਸੀਂ ਪਹੁੰਚ ਕੀਤੀ। ਸੋ ਦਸ ਹਜ਼ਾਰ ਬੂਟਾ ਇਹ ਵੱਖ ਵੱਖ ਥਾਵਾਂ ਉੱਤੇ ਲਗਾਇਆ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਹੁਣ ਵੀਡੀਓ ਦੇ ਵਿੱਚ ਅਸੀਂ ਕੁਛ ਫੋਟੋਆਂ ਵੀ ਜਾਰੀ ਕਰਾਂਗੇ, ਜਿਹਦੇ ਵਿੱਚ ਜਦੋਂ ਅਸੀਂ ਸਟਾਰਟ ਕੀਤਾ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਬਾਈ ਦੇ ਸਫ਼ਰ 'ਚ ਜੋ ਰਿਜ਼ਲਟ ਆ, ਫੋਟੋ ਤੁਹਾਨੂੰ ਦਿਖਾ ਰਹੇ ਹਾਂ ਨਾਲ ਹੀ। ਇਹਦੇ 'ਚ ਬੂ ਬੂਟੇ ਅੱਜ ਲਗਭਗ ਤਕਰੀਬਨ ਦਸ ਦਸ ਪੰਦਰਾਂ ਫੁੱਟ ਤੱਕ ਇਹਨਾਂ ਦੀ ਪਹੁੰਚ ਗਈ ਲੰਬਾਈ। ਸੋ ਜਦੋਂ ਇਹ ਅਸੀਂ ਬੂਟੇ ਲਗਾ ਰਹੇ ਸੀ, ਉਦੋਂ ਕੁਛ ਕੁ ਦਿੱਕਤਾਂ ਸਾਨੂੰ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਜਦੋਂ ਬੂਟਾ ਜਿੰਨਾ ਛੋਟਾ ਹੁੰਦਾ ਤਾਂ ਉਹਦੇ 'ਤੇ ਮਾਰ ਬਹੁਤ ਪੈਂਦੀ ਅਤੇ ਸਾਂਭਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਉਹਨੂੰ। ਸੋ ਇਹਨਾਂ ਸਾਰੀਆਂ ਦਿੱਕਤਾਂ ਨੂੰ ਦੇਖਦੇ ਹੋਏ ਅਸੀਂ ਮੁੜ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ Misl Satluj ਵੱਲੋਂ ਇਹ ਆਪਣੀ ਬੂਟਾ ਮੁਹਿੰਮ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਪੰਜ ਤੋਂ ਤਕਰੀਬਨ ਛੇ ਫੁੱਟ ਲੰਮੇ ਬੂਟੇ ਲਗਾ ਰਹੇ ਹਾਂ, ਕਿਉਂਕਿ ਜਿਹੜੀਆਂ ਦਿੱਕਤਾਂ ਸਾਨੂੰ ਪਹਿਲਾਂ ਪੇਸ਼ ਆਈਆਂ, ਜਿਵੇਂ ਬੂਟਾ ਛੋਟਾ ਸੀ ਉਹਨੂੰ ਮਾਰ ਪੈਂਦੀ ਸੀ, ਉਹਨੂੰ ਜਾਂ ਤਾਂ ਇੱਕ ਤਾਂ ਬੂਟੇ ਦਾ ਜਿਹੜਾ ਵਾਧਾ ਬਹੁਤ ਹੌਲੀ ਹੁੰਦਾ, ਪਾਣੀ ਦੇਣਾ ਉਹਨੂੰ ਜਾਂ ਉਹਦੀ ਸਿਕਿਉਰਿਟੀ ਪੱਖੋਂ ਉਹਦੇ ਆਲੇ ਦੁਆਲੇ ਬਾੜ ਕਰਨੀ, ਉਹਦੇ ਵਿੱਚ ਸਾਨੂੰ ਬਹੁਤ ਦਿੱਕਤ ਆਉਂਦੀ ਸੀ ਉਦੋਂ। ਪਸ਼ੂ ਖਾ ਜਾਂਦੇ, ਬੱਕਰੀਆਂ ਖਾ ਜਾਂਦੀਆਂ। ਸੋ ਇੱਦਾਂ ਦੀ ਸਾਰੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਹੁਣ ਅਸੀਂ ਤਕਰੀਬਨ ਲਾ ਲਓ ਵੀ ਦੋ ਹਜ਼ਾਰ ਬਾਈ ਤੋਂ ਆਹ ਪੱਚੀ ਤੱਕ ਦੋ ਸਾਲ ਦਾ ਵਿੱਚ ਇੱਕ ਸਮਾਂ ਰੱਖਿਆ ਸੀ, ਜਿਹਦੇ ਦੇ ਵਿੱਚ ਅਸੀਂ ਬੂਟੇ ਤਿਆਰ ਕੀਤੇ ਜਿਨ੍ਹਾਂ ਦੀ ਪੰਜ ਤੋਂ ਛੇ ਫੁੱਟ ਲੰਬਾਈ ਆ। ਸੋ ਹੁਣ ਅਸੀਂ ਦੁਬਾਰਾ ਇਸ ਮੁਹਿੰਮ ਨੂੰ ਸ਼ੁਰੂ ਕਰ ਰਹੇ ਹਾਂ। ਪਿਛਲੇ ਦੋ ਸਾਲਾਂ 'ਚ ਮੈਨੂੰ ਬਹੁਤ ਸਾਰੇ ਸਾਡੇ ਮਿੱਤਰ ਪਿਆਰੇ ਇਲਾਕੇ ਦੇ ਬੰਦਿਆਂ, ਪੰਚਾਂ, ਸਰਪੰਚਾਂ ਦਾ, ਨੌਜਵਾਨ ਸਭਾਵਾਂ, ਕਲੱਬ, ਇਹਨਾਂ ਸਾਰਿਆਂ ਦੇ ਬਹੁਤ ਫੋਨ ਆਉਂਦੇ ਰਹੇ ਕਿ ਬਾਈ ਜੀ ਆਓ, ਆਪਾਂ ਦੁਬਾਰਾ ਬੂਟੇ ਲਗਾਉਣੇ, ਅਸੀਂ ਤੁਹਾਨੂੰ ਥਾਂ ਪ੍ਰੋਵਾਈਡ ਕਰਵਾਉਂਦੇ ਹਾਂ, ਤੁਸੀਂ ਆਓ ਅਤੇ ਸਾਡੇ ਪਿੰਡ 'ਚ ਬੂਟਾ ਲਾਓ। ਪਰ ਮੈਂ ਦੋ ਕੁ ਸਾਲਾਂ ਦੀ ਸੀ ਬ੍ਰੇਕ ਲੈ ਰੱਖੀ ਸੀ ਅਤੇ ਮੁੜ ਅਸੀਂ ਹੁਣ ਇਹ ਆਪਣੀ ਬੂਟਾ ਮੁਹਿੰਮ ਸ਼ੁਰੂ ਕਰ ਰਹੇ ਹਾਂ। ਲਗਭਗ ਇਹ ਲਾ ਲਓ ਵੀ ਅਸੀਂ ਦੋ ਤਿੰਨ ਦਿਨ ਤੱਕ ਅਗਲੇ ਹਫ਼ਤੇ ਤੋਂ Misl Satluj ਵੱਲੋਂ ਤੁਹਾਡੇ ਪਿੰਡ ਪਿੰਡ, ਤੁਹਾਡੇ ਘਰ ਘਰ ਪਹੁੰਚ ਕੇ ਬੂਟੇ ਲਗਾਵਾਂਗੇ, ਜਿਨ੍ਹਾਂ ਬੂਟਿਆਂ ਦੀ ਤਕਰੀਬਨ ਲੰਬਾਈ ਪੰਜ ਤੋਂ ਛੇ ਫੁੱਟ ਹੈਗੀ ਆ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਸਾਡਾ ਇਹਦੇ ਵਿੱਚ ਸਾਥ ਦਿਓ। ਕਾਰਨ ਹੈ ਕਿ ਇਹ ਬਹੁਤ ਜ਼ਰੂਰੀ ਕੰਮ ਆ। ਅਸੀਂ ਸਾਡੀ ਜ਼ਿੰਦਗੀ ਆ, ਅਸੀਂ ਸਾਹ ਲੈਂਦੇ ਹਾਂ। ਕਿੰਨੀਆਂ ਸਾਰੀਆਂ ਅੱਜ ਸਾਡੇ ਬੰਦਿਆਂ ਨੂੰ, ਬੱਚਿਆਂ ਨੂੰ ਬਿਮਾਰੀਆਂ ਜਿਹੜੇ ਸਾਹ ਦੇ ਰੋਗ ਨੇ, ਉਹਦਾ ਕਾਰਨ ਹੈ ਕਿ ਹਵਾ ਸਾਡੀ ਸ਼ੁੱਧ ਨਹੀਂ ਰਹੀ। ਕਿੰਨਾ ਪ੍ਰਦੂਸ਼ਣ ਆ ਸਾਡੇ ਆਲੇ ਦੁਆਲੇ, ਕਿੰਨਾ ਕੁਛ ਹੋਰ ਗੰਦ ਮੰਦ ਇਸ ਤਰ੍ਹਾਂ ਦਾ ਜਿਹੜਾ ਸਾਡੇ ਸਾਹ ਦੇ ਰਾਹੀਂ ਅੰਦਰ ਜਾਂਦਾ। ਸੋ ਰੁੱਖ ਅਤੇ ਬੂਟੇ ਇੱਦਾਂ ਦੀ ਸਾਡੇ ਇੱਕ ਸਾਹੀ ਮਿੱਤਰ ਨੇ ਜਿਹੜੇ ਕਿ ਹਵਾ ਨੂੰ ਸ਼ੁੱਧ ਕਰਦੇ ਨੇ। ਦੂਜਾ ਵੱਡਾ ਕਾਰਨ ਆ, ਹੁਣ ਮੀਂਹ ਘੱਟ ਪੈ ਰਹੇ ਨੇ, ਸੋ ਰੁੱਖ ਬੂਟੇ ਮੀਂਹ ਪਾਉਣ ਦੇ ਵਿੱਚ ਵੀ ਸਹਾਈ ਹੁੰਦੇ ਨੇ ਅਤੇ ਜਿੰਨਾ ਜੀਵ ਜੰਤੂ, ਪਸ਼ੂ ਪੰਛੀ ਨੇ, ਉਹਨਾਂ ਦੇ ਇਹ ਇੱਕ ਰਹਿਣ ਬਸੇਰੇ ਨੇ। ਸੋ ਜਿੱਦਾਂ ਮੈਂ ਸ਼ੁਰੂਆਤ ਦੇ ਵਿੱਚ ਵੀ ਕਿਹਾ ਸੀ ਕਿ ਅਸੀਂ ਰੋਜ਼ ਬਾਣੀ 'ਚ ਪੜ੍ਹਦੇ ਹਾਂ ਦੋਹਰਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਨੂੰ ਗੁਰੂ ਸਾਹਿਬ ਦਾ ਵੀ ਹੁਕਮ ਵੀ ਸਾਨੂੰ ਆਪਣੇ ਵਾਤਾਵਰਨ ਨੂੰ ਸਾਂਭਣਾ ਚਾਹੀਦਾ। ਜੋ ਅਸੀਂ ਪੜ੍ਹਦੇ ਹਾਂ, ਇਹਨੂੰ ਆਪਾਂ ਆਪਣੇ ਨਿੱਜੀ ਅਮਲੀ ਰੂਪ ਦੇ ਵਿੱਚ ਵੀ ਕਮਾਈਏ, ਤਾਂ ਜੋ ਅਸੀਂ ਇਸ ਮਾਂ ਧਰਤੀ ਦਾ ਕਰਜ਼ਾ ਕੁਛ ਨਾ ਕੁਛ ਜ਼ਰੂਰ ਲਾਹ ਸਕੀਏ। ਘੱਟੋ ਘੱਟ ਬੰਦਾ ਇੰਨਾ ਕੁ ਉੱਦਮ ਤਾਂ ਕਰੇ, ਕਿਉਂਕਿ ਦੇਖੋ ਇੱਥੇ ਰਹਿਣਾ ਕਿਸੇ ਨੇ ਨਹੀਂ, ਜਾਣਾ ਸਾਰਿਆਂ ਨੇ ਆ। ਵੀ ਜਿੰਨੀ ਕੁ ਲੱਕੜ ਬੰਦੇ ਦੇ ਅੰਤਿਮ ਸਮੇਂ ਲੱਗਦੀ ਆ, ਉਨੇ ਕੁ ਤਾਂ ਬੰਦਾ ਆਪਦੇ ਲਈ ਆਪਦਾ ਇੱਕ ਤਿਆਰੀ ਕਰਕੇ ਜਾਵੇ। ਸੋ ਮੇਰੀ ਹਰ ਇੱਕ ਮਾਈ ਭਾਈ ਨੂੰ, ਪਿੰਡ 'ਚ ਰਹਿਣ ਵਾਲੇ ਬੱਚੇ, ਬਜ਼ੁਰਗ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੀ ਇਸ ਮੁਹਿੰਮ ਦਾ ਸਾਥ ਦਿਓ, ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ ਤਾਂ ਜੋ ਆਪਦਾ ਵਾਤਾਵਰਨ, ਆਪਦਾ ਆਲਾ ਦੁਆਲਾ ਅਸੀਂ ਸਾਂਭ ਸਕੀਏ, ਆਪਣੇ ਪੰਜਾਬ ਨੂੰ ਹਰਿਆ ਭਰਿਆ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।